ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਦਾਨ ਪੁੰਨ ਬਾਰੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਹੁਤ ਕੀਮਤੀ ਬਚਨ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਵੀ ਜੇ ਭਾਈ ਤੁਸੀਂ ਇਸ ਤਰੀਕੇ ਦੇ ਨਾਲ ਕੋਈ ਵੀ ਨੇਕ ਕੰਮ ਕਰਦੇ ਹੋ ਤਾਂ ਉਹਦਾ ਫਲ ਸਿਰਫ ਤੁਹਾਨੂੰ ਨਹੀਂ, ਤੁਹਾਡੀਆਂ ਆਉਣ ਵਾਲੀਆਂ ਕਈ ਕੁਲਾਂ ਤੱਕ ਮਿਲਦਾ ਹੈ। ਸੋ ਇਹ ਕਿਹੜਾ ਤਰੀਕਾ ਹੈ, ਸਾਨੂੰ ਕਿੰਜ ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰਨੇ ਚਾਹੀਦੇ ਆ, ਜਿਨ੍ਹਾਂ ਨੂੰ ਆਪਾਂ ਦਾਨ ਪੁੰਨ ਕਹਿ ਦਿੰਦੇ ਆ, ਸੇਵਾ ਕਹਿ ਦਿੰਦੇ ਆ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਵੀ ਜਿਹੜਾ ਕੰਮ ਆਪਾਂ ਆਪਣੀ ਮਰਜ਼ੀ ਦੇ ਨਾਲ ਕਰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਘਾਟਾ ਪੈ ਸਕਦਾ ਹੈ, ਉਹਦੇ ਵਿੱਚ ਸਾਡਾ ਨੁਕਸਾਨ ਹੋ ਸਕਦਾ ਹੈ। ਪਰ ਜਿਹੜਾ ਕੰਮ ਆਪਾਂ ਆਪਣੇ guru ਦੀ ਮਰਜ਼ੀ ਦੇ ਅਨੁਸਾਰ ਕਰਦੇ ਹਾਂ, guru ਦੀ ਮੱਤ ਲੈ ਕੇ ਕਰਦੇ ਹਾਂ, ਉਹ ਕੰਮ ਦੇ ਵਿੱਚ ਸਾਨੂੰ ਹਮੇਸ਼ਾ ਹੀ ਵਾਧਾ ਹੁੰਦਾ ਹੈ, ਉਹ ਕੰਮ ਹਮੇਸ਼ਾ ਹੀ ਸਫਲ ਹੁੰਦਾ ਹੈ। ਸੋ ਜੋ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਕਰਨੇ ਆ, ਭਾਵੇਂ ਦੁਨਿਆਵੀ ਤੌਰ ਤੇ ਆਪਾਂ ਕੰਮ ਕਰਦੇ ਹਾਂ, ਅਧਿਆਤਮਿਕ ਤੌਰ ਤੇ ਜੋ ਵੀ ਆਪਾਂ ਨੇਕ ਕੰਮ ਕਰਦੇ ਹਾਂ, ਸਭ guru ਦੀ ਮਰਜ਼ੀ ਦੇ ਨਾਲ ਹੋਣਗੇ ਤਾਂ ਹੀ ਆਪਾਂ ਸਫਲ ਹੋਵਾਂਗੇ। ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਹੀ ਸਮਝਾਉਂਦੇ ਹੋਏ ਕਹਿੰਦੇ ਸੀ ਕਿ ਆਪਾਂ ਜੋ ਵੀ ਆਪਣੇ ਜੀਵਨ ਦੇ ਵਿੱਚ ਨੇਕ ਕੰਮ ਕਰਦੇ ਹਾਂ, ਜਿਹਨੂੰ ਆਪਾਂ ਦਾਨ ਪੁੰਨ ਕਹਿੰਦੇ ਹਾਂ, ਵੀ ਆਪਾਂ ਕਿਸੇ ਵੀ ਚੀਜ਼ ਦੇ ਨਾਲ ਕਿਸੇ ਦੀ ਮਦਦ ਕਰ ਦਿੱਤੀ, ਕਿਸੇ ਲੋੜਵੰਦ ਨੂੰ ਲੀੜਾ ਕੱਪੜਾ ਲੈ ਦਿੱਤਾ, ਕਿਸੇ ਨੂੰ ਪੈਸਾ ਦੇ ਕੇ ਉਹਦੀ ਮਦਦ ਕੀਤੀ, ਜਾਂ ਪੈਸੇ ਦੇ ਨਾਲ ਜੋ ਵੀ ਪਦਾਰਥ ਦੀ ਉਹ ਲੋੜਵੰਦ ਨੂੰ ਲੋੜ ਹੋਵੇ ਉਹ ਲੈ ਕੇ ਆਪਾਂ ਮਦਦ ਕਰ ਦਿੱਤੀ, ਕਿਸੇ ਬਿਮਾਰ ਦਾ ਇਲਾਜ ਕਰਵਾ ਦਿੱਤਾ, ਜੋ ਵੀ ਨੇਕ ਕੰਮ ਕਰਦੇ ਆ, ਇਹ ਸਭ ਜੀਰਵਾਂ ਨੇ। ਤਾਂ ਕਹਿੰਦੇ ਕਿਸੇ ਨੇ ਪੁੱਛਿਆ ਵੀ ਬਾਬਾ ਜੀ, ਜੇਕਰ ਇਹ ਕੀਤੇ ਹੋਏ ਕੰਮ ਜੀਰੋਆਂ ਦੇ ਬਰਾਬਰ ਆ ਤਾਂ ਫਿਰ ਤਾਂ ਇਹ ਕਰਨ ਦਾ ਫਾਇਦਾ ਹੀ ਨਹੀਂ ਹੈ, ਫਿਰ ਤੁਸੀਂ ਨੇਕ ਕੰਮ ਕਰਨ ਨੂੰ ਕਿਉਂ ਕਹਿੰਦੇ ਹੋ? ਇੱਕ ਪਾਸੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਿਰ ਇਹ ਸਮਝਾਇਆ ਕਿ ਮਨ ਦੇ ਵਿੱਚ ਸਰਬੱਤ ਦੇ ਭਲੇ ਦੀ ਭਾਵਨਾ ਰੱਖਣੀ ਆ, ਜਿੱਥੇ ਵੀ ਕੋਈ ਲੋੜਵੰਦ ਹੈ, ਕੋਈ ਜ਼ਰੂਰਤਮੰਦ ਦਿਸਦਾ ਹੈ, ਜੇਕਰ ਤੁਸੀਂ ਉਹਦੀ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਫਿਰ ਬਾਬਾ ਜੀ, ਨੇਕ ਕੰਮ ਦਾ ਜ਼ੀਰੋ ਦੇ ਬਰਾਬਰ ਆ। ਤਾਂ ਬਾਬਾ ਜੀ ਨੇ ਕਿਹਾ, ਭਾਈ ਇਹ ਕੀਤੇ ਹੋਏ ਨੇਕ ਕੰਮ ਜ਼ੀਰੋਆਂ ਜ਼ਰੂਰ ਨੇ, ਪਰ ਤੁਹਾਨੂੰ ਕਿਹਨੇ ਕਿਹਾ ਵੀ ਇਹਨਾਂ ਦੀ ਕੀਮਤ ਨਹੀਂ ਹੈ? ਜੇ ਇਹਨਾਂ ਜ਼ੀਰੋਆਂ ਦੇ ਅੱਗੇ ਇੱਕ ਲੱਗ ਜਾਵੇ ਤਾਂ ਇਹਨਾਂ ਜ਼ੀਰੋਆਂ ਦੀ ਕੀਮਤ ਪੈ ਜਾਂਦੀ ਆ। ਜੇ ਕਿਸੇ ਨੇ ਇੱਕ ਨੇਕ ਕੰਮ ਕਰਕੇ ਇੱਕ ਜ਼ੀਰੋ ਕਮਾਈ, ਕਿਸੇ ਨੇ ਦੋ ਨੇਕ ਕੰਮ ਕਰਕੇ ਦੋ ਜ਼ੀਰੋਆਂ ਕਮਾਈਆਂ, ਕਿਸੇ ਨੇ ਤਿੰਨ ਕੰਮ ਕਰਕੇ ਤਿੰਨ ਜ਼ੀਰੋਆਂ ਕਮਾ ਲਈਆਂ, ਪਰ ਜੇ ਇੱਕੇ ਵਾਰੀ ਉਹਨਾਂ ਸਭ ਜ਼ੀਰੋਆਂ ਦੇ ਸਾਹਮਣੇ ਇੱਕ ਲੱਗ ਜਾਵੇ ਤਾਂ ਫਿਰ ਜਿਹਨੇ ਇੱਕ ਜ਼ੀਰੋ ਕਮਾਈ ਉਹਦੀ ਜ਼ੀਰੋ ਦੀ ਕੀਮਤ 10 ਪੈ ਗਈ, ਜਿਹਨੇ ਦੋ ਜ਼ੀਰੋਆਂ ਕਮਾਈਆਂ ਉਹਦੀ ਕੀਮਤ 100 ਪੈ ਗਈ, ਜਿਹਨੇ ਤਿੰਨ ਕਮਾਈਆਂ ਉਹ ਵੀ 1000 ਪੈ ਗਏ। ਮਤਲਬ ਜਿੰਨੀਆਂ ਜ਼ੀਰੋਆਂ ਕਮਾਈਆਂ, ਉਹਦੀ ਕੀਮਤ ਇੱਕ ਦੇ ਨਾਲ ਪੈਂਦੀ ਹੈ। ਤੇ ਇੱਕ ਕੀ ਹੈ? ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ। ਮਹਾਂਪੁਰਖਾਂ ਨੇ ਸਮਝਾਇਆ ਕਿ ਸਭ ਤੋਂ ਪਹਿਲਾਂ ਜ਼ਰੂਰੀ ਆ ਨਾਮ, ਭਜਨ ਬੰਦਗੀ। ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਾਂ ਸਿਰਫ ਨੇਕ ਕੰਮ ਕਰਕੇ ਛੁੱਟ ਜਾਵਾਂਗੇ, ਨਹੀਂ, ਭਜਨ ਬੰਦਗੀ ਫਿਰ ਵੀ ਜ਼ਰੂਰੀ ਆ, ਬਲਕਿ ਭਜਨ ਬੰਦਗੀ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਸਭ ਤੋਂ ਜ਼ਰੂਰੀ ਆ, ਸਭ ਤੋਂ ਪਹਿਲਾਂ ਜ਼ਰੂਰੀ ਆ। ਤਾਂ ਪਹਿਲੀ ਗੱਲ ਤਾਂ ਇਹ ਪੱਲੇ ਬੰਨ੍ਹਣੀ ਆ ਕਿ ਸਾਡਾ ਨਿੱਤ ਦਾ ਨੇਮ ਪੱਕਾ ਹੋਵੇ। ਦੂਸਰਾ, ਜਦੋਂ ਵੀ ਕੋਈ ਨੇਕ ਕੰਮ ਕਰਨਾ ਹੈ, ਉਹ ਕੀਤੇ ਹੋਏ ਨੇਕ ਕੰਮ ਦਾ ਕਦੇ ਮਾਣ ਹੰਕਾਰ ਨਹੀਂ ਕਰਨਾ। ਜੇਕਰ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਹੈ, ਤੁਹਾਨੂੰ ਖੁੱਲ੍ਹਾ ਰਿਜ਼ਕ ਦਿੱਤਾ ਹੈ ਤੇ ਤੁਸੀਂ ਖੁੱਲ੍ਹਾ ਹੀ ਵੰਡਦੇ ਹੋ, ਦਾਨ ਪੁੰਨ ਕਰਦੇ ਹੋ, ਸੇਵਾ ਕਰਦੇ ਹੋ, ਤਾਂ ਇਸ ਗੱਲ ਦਾ ਕਦੇ ਹੰਕਾਰ ਨਹੀਂ ਕਰਨਾ। ਜੇਕਰ ਪੈਸੇ ਪੱਖੋਂ ਹੱਥ ਤੰਗ ਆ, ਤੁਸੀਂ ਥੋੜ੍ਹੇ ਦੇ ਨਾਲ ਮਦਦ ਕਰ ਪਾਉਂਦੇ ਹੋ, ਤਾਂ ਇਸ ਗੱਲ ਦੀ ਸ਼ਰਮ ਨਹੀਂ ਕਰਨੀ, ਕਿਉਂਕਿ ਸੰਗਤ ਜੀ, ਜੋ ਜਿੰਨੇ ਜੋਗਾ ਹੈ ਉਹਨੇ ਆਪਣੀ ਗੁੰਜਾਇਸ਼ ਦੇ ਅਨੁਸਾਰ, ਉਹਨੇ ਆਪਣੀ ਕਮਾਈ ਦੇ ਅਨੁਸਾਰ ਹੀ ਆਪਣਾ ਦਸਵੰਧ ਕੱਢਣਾ ਹੈ। ਤਾਂ ਥੋੜ੍ਹੇ ਵਾਲਾ ਥੋੜ੍ਹਾ, ਬਹੁਤੇ ਵਾਲਾ ਬਹੁਤਾ ਕੱਢੇਗਾ। ਇਸ ਕਰਕੇ ਬਹੁਤੇ ਵਾਲਾ ਹੰਕਾਰ ਨਾ ਕਰੇ, ਥੋੜ੍ਹੇ ਵਾਲਾ ਸ਼ਰਮ ਨਾ ਕਰੇ, ਕਿਉਂਕਿ ਗੁਰੂ ਸਾਹਿਬ ਜੀ ਸਾਡੇ ਹੱਥਾਂ ਵਿੱਚ ਫੜੀਆਂ ਹੋਈਆਂ ਇਹ ਭੇਟਾਵਾਂ ਨਹੀਂ ਦੇਖਦੇ, ਇਹ ਨਹੀਂ ਦੇਖਦੇ ਵੀ ਕਿਹਨੇ ਕਿਹੜੀ ਚੀਜ਼ ਲੈ ਕੇ ਆਂਦੀ ਹੈ। ਗੁਰੂ ਸਾਹਿਬ ਜੀ ਸਾਡੇ ਮਨ ਨੂੰ ਪੜ੍ਹਦੇ ਆ, ਮਨ ਦੀ ਭਾਵਨਾ ਨੂੰ ਦੇਖਦੇ ਆ। ਜੇ ਸਾਡਾ ਮਨ ਸਾਫ਼ ਆ, ਅਸੀਂ ਚੰਗੀ ਭਾਵਨਾ ਦੇ ਨਾਲ ਕੋਈ ਵੀ ਚੀਜ਼ ਗੁਰੂ ਘਰੇ ਲੈ ਕੇ ਆਏ ਆ ਜਾਂ ਕਿਸੇ ਦੀ ਉਹ ਚੀਜ਼ ਦੇ ਨਾਲ ਮਦਦ ਕੀਤੀ ਹੈ, ਤਾਂ ਸਾਡੀ ਉਹ ਪ੍ਰਵਾਨ ਆ। ਤੀਸਰੀ ਗੱਲ ਵੀ ਜਦੋਂ ਵੀ ਨੇਕ ਕੰਮ ਕਰਦੇ ਆ, ਸਭ ਤੋਂ ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਕਦੇ ਵੀ ਇਹ ਨਾ ਸੋਚੋ ਕਿ ਇਹ ਕੰਮ ਮੈਂ ਕਰ ਰਿਹਾ ਹਾਂ, ਇਹ ਕੰਮ ਕਰਨ ਦਾ ਸਾਨੂੰ ਹੁਕਮ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਇਹ ਗੱਲ ਸਾਫ਼ ਸਪਸ਼ਟ ਸਮਝਾਈ ਆ ਕਿ ਹੱਕ ਸੱਚ ਦੀ ਕਿਰਤ ਕਮਾਈ ਕਰ ਤੇ ਵੰਡ ਕੇ ਛਕ। ਸਿੱਖ ਦੀ ਜੋ ਵੀ ਕਿਰਤ ਕਮਾਈ ਹੈ ਨਾ, ਉਹਦੇ ਵਿੱਚੋਂ ਉਹਨੂੰ ਦਸਵੰਧ ਕੱਢਣ ਦਾ ਹੁਕਮ ਹੈ, ਉਹਨੂੰ ਵੰਡ ਕੇ ਛਕਣ ਦਾ ਹੁਕਮ ਹੈ। ਸੋ ਇਹ ਕੰਮ ਕਰਕੇ ਅਸੀਂ ਦੁਨੀਆ ਦੇ ਨਾਲੋਂ ਕੁਝ ਅਲੱਗ ਨਹੀਂ ਕਰ ਰਹੇ, ਇਹ ਸਾਡੇ ਗੁਰੂ ਦਾ ਹੁਕਮ ਹੈ। ਤੇ ਜੇ ਗੁਰੂ ਦੀ ਕਿਰਪਾ ਦੇ ਨਾਲ ਹੁਕਮ ਕਮਾ ਰਹੇ ਹੋ, ਇਮਾਨਦਾਰੀ ਦੇ ਨਾਲ ਦਸਵੰਧ ਕੱਢ ਰਹੇ ਹੋ, ਉਹ ਦਸਵੰਧ ਭਾਵੇਂ ਤੁਸੀਂ ਗੁਰੂ ਘਰ ਦੇ ਵਿੱਚ ਭੇਟ ਕਰਕੇ ਆਉਂਦੇ ਹੋ ਜਾਂ ਫਿਰ ਤੁਸੀਂ ਉਹ ਦਸਵੰਧ ਕਿਸੇ ਗਰੀਬ ਜ਼ਰੂਰਤਮੰਦ ਦੀ ਮਦਦ ਦੇ ਵਿੱਚ ਲਾ ਦਿੰਦੇ ਹੋ, ਸ਼ੁਕਰਾਨਾ ਮਾਲਕ ਦਾ ਹੀ ਕਰਨਾ ਹੈ ਕਿ ਉਹ ਮਾਲਕ ਨੇ ਮੇਰੇ ਹੱਥੋਂ ਇਹ ਨੇਕ ਕੰਮ ਕਰਵਾਇਆ, ਮੈਨੂੰ ਇਹ ਨੇਕ ਕੰਮ ਕਰਨ ਲਈ ਯੋਗ ਬਣਾਇਆ। ਚੌਥੀ ਗੱਲ, ਬਾਬਾ ਜੀ ਕਹਿੰਦੇ ਵੀ ਭਜਨ ਬੰਦਗੀ, ਨੇਕ ਕੰਮ ਜਿੰਨਾ ਹੀ ਆਪਾਂ ਗੁਪਤ ਤਰੀਕੇ ਦੇ ਨਾਲ ਕਰਦੇ ਹਾਂ, ਉਨਾ ਹੀ ਇਹ ਜ਼ਿਆਦਾ ਫਲਦਾਇਕ ਹੁੰਦੇ ਆ। ਇੱਥੇ ਬਾਬਾ ਜੀ ਧਰਤੀ ਦੇ ਵਿੱਚ ਬੀਜੇ ਹੋਏ ਬੀਜ ਦੀ ਉਦਾਹਰਣ ਦੇ ਕੇ ਸਮਝਾਉਂਦੇ ਸਨ। ਕਹਿੰਦੇ ਧਰਤੀ ਦੇ ਵਿੱਚ ਬੀਜਿਆ ਹੋਇਆ ਬੀਜ ਉਹੀ ਉੱਗਦਾ ਹੈ ਜਿਹੜਾ ਚੰਗੀ ਤਰ੍ਹਾਂ ਮਿੱਟੀ ਦੇ ਵਿੱਚ ਦੱਬਿਆ ਜਾਵੇ। ਜਿਹੜਾ ਮਿੱਟੀ ਤੋਂ ਬਾਹਰ ਰਹਿ ਜਾਂਦਾ ਹੈ, ਉਹ ਕਦੇ ਨਹੀਂ ਉੱਗਦਾ। ਉਸੇ ਹੀ ਤਰ੍ਹਾਂ ਜੋ ਆਪਾਂ ਭਜਨ ਬੰਦਗੀ ਗੁਪਤ ਤਰੀਕੇ ਦੇ ਨਾਲ ਕਰਦੇ ਹਾਂ, ਉਹ ਜ਼ਿਆਦਾ ਫਲਦਾਇਕ ਹੈ। ਪਰ ਜਦੋਂ ਅਸੀਂ ਵਿਖਾ ਵਿਖਾ ਕੇ ਕਰਦੇ ਹਾਂ, ਆਪਣੇ ਕੀਤੇ ਹੋਏ ਨੇਕ ਕੰਮਾਂ ਦਾ, ਆਪਣੀ ਬੰਦਗੀ ਦਾ ਥਾਂ ਥਾਂ ਤੇ ਪ੍ਰਗਟਾਵਾ ਕਰਦੇ ਹਾਂ, ਤਾਂ ਕਿਤੇ ਨਾ ਕਿਤੇ ਸਾਡੇ ਅੰਦਰ ਹਉਮੈ ਹੰਕਾਰ ਆ ਜਾਂਦੀ ਹੈ ਤੇ ਉਹ ਸਾਡੀ ਨਾਮ ਦੀ ਕਮਾਈ ਨੂੰ, ਨੇਕ ਕੰਮਾਂ ਦੀ ਕਮਾਈ ਨੂੰ ਖਾ ਜਾਂਦੀ ਹੈ। ਸੋ ਇਸ ਕਰਕੇ ਗੁਪਤ ਤਰੀਕੇ ਦੇ ਨਾਲ ਨਾਮ ਜਪਣ ਨੂੰ ਕਿਹਾ ਜਾਂਦਾ ਹੈ, ਗੁਪਤ ਤਰੀਕੇ ਦੇ ਨਾਲ ਹੀ ਦਾਨ ਪੁੰਨ ਕਰਨ ਨੂੰ ਕਿਹਾ ਜਾਂਦਾ ਹੈ ਕਿ ਜ਼ਿਆਦਾ ਫਲਦਾਇਕ ਆ। ਅਤੇ ਗੁਪਤ ਤਰੀਕੇ ਦੇ ਨਾਲ ਜਪਿਆ ਹੋਇਆ ਨਾਮ, ਕੀਤੀ ਹੋਈ ਭਜਨ ਬੰਦਗੀ, ਕੀਤੇ ਹੋਏ ਨੇਕ ਕੰਮ ਸਿਰਫ ਉਸ ਇਨਸਾਨ ਦਾ ਹੀ ਭਲਾ ਨਹੀਂ ਕਰਦੇ, ਬਲਕਿ ਉਹਦੀਆਂ ਆਉਣ ਵਾਲੀਆਂ ਕਈ ਕੁਲਾਂ ਤਰ ਜਾਂਦੀਆਂ ਨੇ। ਜਿਵੇਂ ਧਰਤੀ ਦੇ ਵਿੱਚ ਬੀਜ ਤਾਂ ਕੋਈ ਹੋਰ ਬੀਜਦਾ ਹੈ, ਪਰ ਉਹ ਜਦੋਂ ਬੀਜ ਉੱਗਦਾ ਹੈ, ਕੋਈ ਫੁੱਲ ਫਲ ਦਾ ਦਰਖਤ ਬਣਦਾ ਹੈ, ਉਹਨੂੰ ਫੁੱਲ ਲੱਗਦੇ ਆ, ਫਲ ਲੱਗਦੇ ਆ, ਤਾਂ ਫਿਰ ਉਹ ਫਲ ਇਕੱਲਾ ਨਹੀਂ ਖਾਂਦਾ, ਉਹਦੀਆਂ ਆਉਣ ਵਾਲੀਆਂ ਕਈ ਪੀੜ੍ਹੀਆਂ ਉਹ ਦਰਖਤ ਨੂੰ ਲੱਗੇ ਹੋਏ ਫਲ ਖਾਂਦੀਆਂ ਨੇ। ਉਸੇ ਹੀ ਤਰ੍ਹਾਂ ਜਦੋਂ ਕੋਈ ਵੀ ਮਨੁੱਖ ਸੱਚੇ ਮਨ ਦੇ ਨਾਲ ਪਰਮਪਿਤਾ ਪਰਮਾਤਮਾ ਨੂੰ ਧਿਆਉਂਦਾ ਹੈ, ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰਦਾ ਹੈ ਅਤੇ ਗੁਰੂ ਸਾਹਿਬ ਜੀ ਦੇ ਦੱਸੇ ਅਨੁਸਾਰ ਕਰਦਾ ਹੈ, ਉਹਦਾ ਆਪਣਾ ਤਾਂ ਜੀਵਨ ਸਫਲ ਹੁੰਦਾ ਹੀ ਹੁੰਦਾ ਹੈ, ਬਲਕਿ ਉਹਦੀਆਂ ਆਉਣ ਵਾਲੀਆਂ ਕਈ ਕੁਲਾਂ ਵੀ ਤਰ ਜਾਂਦੀਆਂ ਨੇ। ਉਸ ਤੋਂ ਬਾਅਦ ਗੱਲ ਸਮਝਾਈ ਕਿ ਜਦੋਂ ਵੀ ਕਿਤੇ ਇਹ ਨੇਕ ਕੰਮ ਕਰਨ ਦਾ ਮੌਕਾ ਮਿਲਦਾ ਹੈ, ਤੁਸੀਂ ਕਿਸੇ ਵੀ ਚੀਜ਼ ਦੇ ਨਾਲ ਕਿਸੇ ਦੀ ਮਦਦ ਕਰ ਰਹੇ ਹੋ, ਤਾਂ ਭੇਦਭਾਵ ਨਹੀਂ ਕਰਨਾ ਤੇ ਨਾ ਹੀ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਲਾਲਚ ਰੱਖਣਾ ਹੈ ਕਿ ਜੇ ਮੈਂ ਇਹ ਨੇਕ ਕੰਮ ਕਰ ਰਿਹਾ ਹਾਂ ਤਾਂ ਇਹਦੇ ਬਦਲੇ ਮੈਨੂੰ ਕੀ ਫਲ ਮਿਲੇਗਾ, ਜਾਂ ਆਪਣੇ ਗੁਰੂ ਅੱਗੇ ਮੰਗ ਨਹੀਂ ਰੱਖਣੀ ਕਿ ਮਹਾਰਾਜ ਸੱਚੇ ਪਾਤਸ਼ਾਹ ਮੈਂ ਆਹ ਨੇਕ ਕੰਮ ਕੀਤਾ, ਇਹਦੇ ਬਦਲੇ ਮੈਨੂੰ ਆਹ ਚੀਜ਼ ਦਿਓ ਜੇ। ਨਾ, ਮਾਲਕ ਨੇ ਵੈਸੇ ਵੀ ਦੇ ਹੀ ਦੇਣਾ ਹੈ, ਪਰ ਜਦੋਂ ਤੁਸੀਂ ਮੰਗ ਲਿਆ ਫਿਰ ਮਾਲਕ ਨੇ ਤੁਹਾਨੂੰ ਉਹੀ ਦੇਣਾ ਹੈ ਜੋ ਤੁਸੀਂ ਮੰਗਿਆ। ਪਰ ਜੇ ਮਾਲਕ ਆਪਣੀ ਖੁਸ਼ੀ ਦੇ ਨਾਲ ਦੇਵੇ ਤਾਂ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਸੋ ਨੇਕ ਕੰਮ ਕਰਕੇ ਕਦੇ ਵੀ ਉਹਨਾਂ ਦਾ ਦਾਅਵਾ ਨਹੀਂ ਕਰਨਾ, ਭਜਨ ਬੰਦਗੀ ਕਰਕੇ ਰੱਬ ਅੱਗੇ ਦਾਅਵਾ ਨਹੀਂ ਕਰਨਾ, ਉਹਦੇ ਬਦਲੇ ਦੁਨਿਆਵੀ ਚੀਜ਼ਾਂ ਨਹੀਂ ਮੰਗਣੀਆਂ। ਜੇ ਮੰਗਣਾ ਹੀ ਤਾਂ ਨਾਮ ਦਾ ਦਾਨ, ਭਜਨ ਬੰਦਗੀ ਦਾ ਦਾਨ ਹੀ ਮੰਗਣਾ ਹੈ। ਉਸ ਤੋਂ ਬਾਅਦ ਬਾਬਾ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਵਹਿਮ ਰੱਖ ਕੇ ਕਦੇ ਵੀ ਕੋਈ ਦਾਨ ਪੁੰਨ ਨਾ ਕਰੋ, ਕੋਈ ਨੇਕ ਕੰਮ ਨਾ ਕਰੋ। ਕਈ ਭੈਣ ਭਰਾ ਨਾ ਕਿਸੇ ਖਾਸ ਦਿਨ, ਵਾਰ, ਮਹੀਨਿਆਂ ਨੂੰ ਮੁੱਖ ਰੱਖ ਕੇ ਦਾਨ ਪੁੰਨ ਕਰਦੇ ਆ, ਪਰ ਨਹੀਂ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਸਦਾ ਹੀ ਨਾਮ ਜਪਣ ਨੂੰ ਕਿਹਾ ਹੈ।
ਤੇ ਸਦਾ ਹੀ ਨੇਕ ਕੰਮ ਕਰਨ ਨੂੰ ਕਿਹਾ ਹੈ, ਭਾਵ ਕਿ ਸਾਡੇ ਮਨ ਦੇ ਵਿੱਚ ਹਰ ਵੇਲੇ ਹੀ ਭਲੇ ਦੀ ਭਾਵਨਾ ਹੋਵੇ। ਜਿੱਥੇ ਵੀ ਕੋਈ ਲੋੜਵੰਦ ਜ਼ਰੂਰਤਮੰਦ ਮਿਲਦਾ ਹੈ, ਜਿੰਨੀ ਕੁ ਮਦਦ ਤੁਸੀਂ ਉਹਦੀ ਕਰ ਸਕਦੇ ਹੋ, ਉਹ ਕਰਨੀ ਜ਼ਰੂਰੀ ਆ, ਤਾਂ ਹੀ guru ਦੀ ਪੂਰੀ ਖੁਸ਼ੀ ਮਿਲੇਗੀ। ਔਰ ਜੇ ਆਪਾਂ ਆਪਣੀ ਮਰਜ਼ੀ ਦੇ ਨਾਲ ਵੀ ਜੇ ਦਿਲ ਕੀਤਾ ਅੰਮ੍ਰਿਤ ਵੇਲੇ ਉੱਠ ਪਏ, ਦਿਲ ਕੀਤਾ ਨਾਮ ਜਪ ਲਿਆ, ਜਦੋਂ ਦਿਲ ਕੀਤਾ ਗੁਰੂ ਘਰੇ ਗਏ, ਜਾਂ ਕਿਸੇ ਖਾਸ ਦਿਨ ਵਾਰ ਤੇ, ਜਿਵੇਂ ਕਈ ਭੈਣ ਭਰਾ ਨਾ ਮਹੀਨੇ ਦੇ ਵਿੱਚ ਇਹ 2-3 ਦਿਨ ਤਾਂ ਗੁਰੂ ਘਰੇ ਜ਼ਰੂਰ ਜਾਂਦੇ ਆ, ਇੱਕ ਸੰਗਰਾਂਦ ਵਾਲੇ ਦਿਨ, ਮੱਸਿਆ ਵਾਲੇ ਦਿਨ, ਪੁੰਨਿਆ ਵਾਲੇ ਦਿਨ ਅਤੇ ਇੱਕ ਐਤਵਾਰ ਦਾ। ਚਲੋ ਇਹ ਵੀ ਮੁਬਾਰਕ ਆ ਕਿ ਮਹੀਨੇ ਦੇ ਵਿੱਚ ਘੱਟੋ ਘੱਟ 4 ਦਿਨ ਤਾਂ guru ਲੇਖੇ ਲੱਗੇ, ਅੰਮ੍ਰਿਤ ਵੇਲੇ ਉੱਠੇ ਹੋ, ਨਾਮ ਜਪਿਆ ਏ, ਭਜਨ ਬੰਦਗੀ ਕੀਤੀ, ਗੁਰੂ ਘਰ ਗਏ, ਸੰਗਤ ਕੀਤੀ, ਜਾਂ ਹੱਥੀਂ ਕੋਈ ਦਾਨ ਪੁੰਨ ਕੀਤਾ, ਸੇਵਾ ਕੀਤੀ, ਇਹ ਵੀ ਮੁਬਾਰਕ ਆ, ਕਰਨਾ ਚਾਹੀਦਾ ਹੈ, ਇਹ ਵੀ ਫਲ ਜ਼ਰੂਰ ਮਿਲੇਗਾ। ਪਰ ਸੰਗਤ ਜੀ, ਸਿਰਫ 4 ਦਿਨ ਸੇਵਾ ਕਰਕੇ, 4 ਦਿਨ ਨਾਮ ਜਪ ਕੇ ਛੁਟਕਾਰਾ ਨਹੀਂ ਹੋਣਾ, ਕਿਉਂਕਿ ਇਹ ਕੰਮ ਗੁਰੂ ਸਾਹਿਬ ਜੀ ਨੇ ਸਾਨੂੰ ਸਦਾ ਹੀ ਕਰਨ ਨੂੰ ਕਿਹਾ ਹੈ। ਜੇ guru ਦੀ ਖੁਸ਼ੀ ਪੂਰੀ ਚਾਹੀਦੀ ਹੈ ਤਾਂ guru ਦਾ ਹੁਕਮ ਵੀ ਪੂਰਾ ਮੰਨਣਾ ਪੈਣਾ ਹੈ। ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਹਰ ਰੋਜ਼ ਭਜਨ ਬੰਦਗੀ ਕਰਨੀ ਆ। ਤੇ ਗੁਰੂ ਸਾਹਿਬ ਜੀ ਨੇ ਸਾਨੂੰ ਹਰ ਰੋਜ਼ ਹੀ ਗੁਰੂ ਘਰ ਜਾਣ ਨੂੰ ਕਿਹਾ ਹੈ, ਸੇਵਾ ਕਰਨ ਨੂੰ ਕਿਹਾ। ਜਦੋਂ ਆਪਾਂ ਸੇਵਾ ਕਰਦੇ ਹਾਂ, ਸੰਗਤ ਕਰਦੇ ਹਾਂ, ਤਾਂ ਹਉਮੈ ਹੰਕਾਰ ਤੋਂ ਬਚੇ ਰਹਿੰਦੇ ਹਾਂ। ਨਹੀਂ ਤਾਂ ਮਾੜਾ ਮੋਟਾ ਵੀ ਕੋਈ ਨੇਕ ਕੰਮ ਸਾਡੇ ਹੱਥੋਂ ਹੋ ਜਾਵੇ ਤਾਂ ਸਾਡੀ ਹਉਮੈ ਹੀ ਸਾਨੂੰ ਟਿਕਣ ਨਹੀਂ ਦਿੰਦੀ। ਮਨ ਦੇ ਵਿੱਚ ਵਾਰ-ਵਾਰ ਉਹ ਗੱਲ ਚੇਤੇ ਆਉਂਦੀ ਆ ਵੀ ਮੈਂ ਆਹ ਨੇਕ ਕੰਮ ਕੀਤਾ, ਤੇ ਜਿੱਥੇ ਮੈਂ ਆ ਉੱਥੇ ਤੂੰ ਦਾ ਪ੍ਰਕਾਸ਼ ਨਹੀਂ ਹੋ ਸਕਦਾ। ਇਸ ਕਰਕੇ ਮੈਂ ਤੋਂ ਬਚਣਾ ਹੈ ਤੇ ਮੈਂ ਤੋਂ ਸਾਨੂੰ guru ਦਾ ਗਿਆਨ, guru ਦਾ ਧਿਆਨ, guru ਦੀ ਸੰਗਤ ਤੇ ਸੇਵਾ ਹੀ ਬਚਾ ਸਕਦੇ ਨੇ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਦੀ ਜਾਣਕਾਰੀ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।